ਵਾਰਸ Punjab ਦੀ ਜਥੇਬੰਦੀ ਦੇ ਮੁਖੀ bhai amritpal singh, ਜਿਨ੍ਹਾਂ ਤੇ NSA ਲੱਗਾ ਹੋਇਆ ਹੈ ਤੇ ਹਾਲੇ ਇਸ ਵਕਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ ਤੇ ਹਲਕਾ ਸ੍ਰੀ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ MP ਦੇ ਇਲੈਕਸ਼ਨ ਲੜ ਰਹੇ ਨੇ ਤੇ ਵੋਟਰਾਂ ਵੱਲੋਂ bhai amritpal singh ਦੇ ਵੱਡੀ ਲੀਡ ਨਾਲ ਜਿੱਤਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ। ਪਰ bhai amritpal singh ਦੇ ਜਿੱਤ ਜਾਣ ਨਾਲ ਕਿਸ ਨੂੰ ਤੇ ਕਿਸ ਤਰ੍ਹਾਂ ਫਾਇਦਾ ਹੋਏਗਾ, ਇਸ ਤੇ ਵੱਡੀ ਗੱਲ ਕਹਿੰਦੇ ਹੋਏ ਕਥਾਵਾਚਕ ਹਰਜੀਤ ਸਿੰਘ ਟਪਾਲੀ ਨੇ ਵੱਡੀਆਂ ਗੱਲਾਂ ਕਹਿ ਦਿੱਤੀਆਂ ਨੇ ਤੇ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਨਾਲ ਜ਼ਰੂਰ ਸੁਣਿਓ ਤੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।
ਆਜ਼ਾਦ ਨੌਜਵਾਨ ਚੋਣ ਲੜ ਰਹੇ ਆ, ਕਿਸੇ ਪਾਰਟੀ ਵੱਲੋਂ ਨਹੀਂ, bhai amritpal singh। Bhai amritpal singh ਵਿੱਚ ਕੀ ਗੁਣ ਆ? Bhai amritpal singh ਨੂੰ ਰਾਜਨੀਤਿਕ ਸੋਝੀ ਆ। ਉਸ ਨੌਜਵਾਨ ਦੀਆਂ ਤੁਸੀਂ ਵੀਡੀਓ ਸਾਰੇ ਚੈਨਲਾਂ ਤੇ ਜਿਹੜੇ ਉਦੋਂ ਨੈਸ਼ਨਲ ਮੀਡੀਆ ਨੇ ਉਹਦੇ ਨਾਲ ਇੰਟਰਵਿਊ ਕੀਤੀਆਂ ਨੇ, ਉਹ ਸੁਣ ਕੇ ਵੇਖਿਓ ਕਿੰਨੀ ਕਲੈਰਿਟੀ ਆ, ਕਿੰਨੀ ਸਪਸ਼ਟਤਾ ਉਸ ਨੌਜਵਾਨ ਦੇ ਅੰਦਰ। ਜੇ ਅਸੀਂ ਸਿੱਖ ਰਾਜਨੀਤੀ ਨੂੰ ਦੁਬਾਰੇ ਤੋਂ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਜਾਣਾ, ਜਿਹੜੇ ਲੀਡਰ ਵਾਲੇ ਗੁਣ ਆ, ਆਗੂ ਵਾਲੇ ਗੁਣ ਆ ਜਿਹੜੇ, ਉਹ bhai amritpal singh ਵਿੱਚ ਹੈਗੇ ਨੇ। ਠੀਕ ਆ, ਨੌਜਵਾਨ ਆ, ਮੈਂ ਨਹੀਂ ਇਹ ਕਹਿੰਦਾ ਵੀ ਸਾਰੀਆਂ ਗੱਲਾਂ bhai amritpal singh ਦੀਆਂ ਅਸੀਂ ਕਹਿੰਦੇ ਕਿ ਸਹੀ ਹੋਣਗੀਆਂ, ਠੀਕ ਆ, ਉਹਦੇ ਚ ਕਮੀਆਂ ਵੀ ਹੋਣਗੀਆਂ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਪਰ ਜੇ ਭਵਿੱਖ ਵੇਖਦੇ ਹਾਂ ਅਸੀਂ ਵੀ ਐਡਾ ਕੋਈ ਸਿਆਣਾ ਬੰਦਾ ਜਿਹੜਾ ਟੇਬਲ ਟਾਕ ਦੇ ਵਿੱਚ ਸਾਹਮਣੇ ਵਾਲੇ ਬੰਦੇ ਨੂੰ ਆਪਣੀ ਕੌਮ ਦਾ ਆਪਣਾ ਪੱਖ ਆ ਜਿਹੜਾ ਆਪਦੇ ਨਾਲ ਹੋਈਆਂ ਨਾਇਨਸਾਫੀਆਂ ਦੀ ਲਿਸਟ ਇਦਾਂ ਸਾਹਮਣੇ ਰੱਖ ਸਕਦਾ ਹੋਵੇ ਜੁਰਤ ਨਾਲ, ਤਾਂ ਉਹ ਗੁਣ ਅੱਜ ਦੀ ਘੜੀ 'ਚ, ਮੈਂ 2013-14 ਤੋਂ ਪੰਥਕ ਸਫਾ ਵਿੱਚ ਵਿਚਰਦਾ, ਇਸ ਦੌਰ ਅੰਦਰ ਬੇਬਾਕੀ ਨਾਲ ਗੱਲ ਕਰਨ ਵਾਲਾ ਜੇ ਕੋਈ ਨੌਜਵਾਨ ਆ ਤੇ ਉਹ bhai amritpal singh ਆ। ਜੇ ਖਡੂਰ ਸਾਹਿਬ ਹਲਕੇ ਤੋਂ ਉਹ ਨੌਜਵਾਨ ਜਿੱਤ ਜਾਵੇ ਤਾਂ ਭਵਿੱਖ ਦੇ ਵਿੱਚ ਅਸੀਂ ਜਿਹੜੀ ਪੰਥਕ ਰਾਜਨੀਤੀ ਸਾਡੀ ਬਿਲਕੁਲ ਡਿੱਗ ਚੁੱਕੀ ਆ ਤੇ ਉਹਨੂੰ ਅਸੀਂ ਪੈਰਾਂ ਸਿਰ ਕਰ ਸਕਦੇ ਹਾਂ।
ਕੀ bhai amritpal singh ਦੇ ਜਿੱਤ ਜਾਣ ਨਾਲ ਸਿੱਖ ਪੰਥ ਨੂੰ ਇੱਕ ਵੱਡਾ ਤੇ ਦਲੇਰ ਲੀਡਰ ਮਿਲ ਜਾਏਗਾ? ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।